ਪਿੰਗਲਵਾੜਾ ਸ਼ਾਖਾ ਦਾ ਚੌਵੀਵਾਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਪਰ ਉੱਥੇ ਹੀ ਇਸ ਮੌਕੇ ਤੇ ਪਿੰਗਲਵਾੜਾ ਸੰਗਰੂਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਪੁਰਾਣਾ ਸੱਭਿਆਚਾਰ ਸੀ, ਪੁਰਾਣੇ ਪਿੰਡ ਹੁੰਦੇ ਸੀ, ਚਾਹੇ ਉਹ ਚੱਕੀ ਹੋਵੇ। ਇਸ ਜੇਕਰ ਗੱਲ ਕੀਤੀ ਜਾਵੇ ਤਾਂ ਚੱਕੀ ਚਲਾਈ ਜਾਂਦੀ ਸੀ ਹਰ ਘਰ ਦੇ ਵਿੱਚ। ਮਧਾਣੀ ਦੀ ਗੱਲ ਕੀਤੀ ਜਾਵੇ, ਜੋ ਅਕਸਰ ਪਹਿਲਾਂ ਹੱਥਾਂ ਦੇ ਨਾਲ ਰਿੜਕਿਆ ਜਾਂਦਾ ਸੀ, ਯੁੱਗ ਬਦਲ ਚੁੱਕਿਆ, ਹੱਥਾਂ ਦੀ ਜਗ੍ਹਾ ਮੋਟਰਾਂ ਨੇ ਲੈ ਲਿੱਤੀ। ਘਰਾਂ ਦੇ ਵਿੱਚ ਅਕਸਰ ਜਦੋਂ ਵੜਦੇ ਸੀ ਤਾਂ ਜੋ ਵਿਹੜੇ ਸੀ, ਵਿਹੜਿਆਂ ਦੇ ਵਿੱਚ ਓਟਾ ਬਣਿਆ ਹੁੰਦਾ ਸੀ, ਚੁੱਲ੍ਹਾ ਚੌਕਾ ਬਣਿਆ ਹੁੰਦਾ ਸੀ, ਜਿਸ ਜਗ੍ਹਾ ਦੇ ਉੱਤੇ ਜੋ ਰੋਟੀ ਖਾਣਾ ਬਣਾਇਆ ਜਾਂਦਾ ਸੀ। ਚਰਖਾ ਤੁਸੀਂ ਵੇਖ ਸਕਦੇ ਹੋ ਜੋ ਕਿ ਅਲੋਪ ਹੋ ਚੁੱਕਿਆ। ਪੂਣੀਆਂ ਕੱਤੀਆਂ ਜਾਂਦੀਆਂ ਸੀ ਅਤੇ ਕਈ ਕਈ ਕੁੜੀਆਂ ਦੀਆਂ ਜੋ ਦਾਰਾਂ ਧਾਣੀਆਂ ਦੇ ਵਿੱਚ, ਧਾਣੀਆਂ ਦੇ ਰੂਪ ਦੇ ਵਿੱਚ ਇਸ ਚਰਖੇ ਨੂੰ ਕੁੜੀਆਂ ਆਪਣੀਆਂ ਪੰਜ ਪੰਜ ਸੱਤ ਸੱਤ ਚਰਖੇ ਡਾਹ ਲੈਂਦੀਆਂ।
ਭਾਵੇਂ ਵਾਧੂ ਉਹ ਕੰਮ ਕਰੋ ਜਿਹੜਾ ਆ- ਆਪਣੇ ਹੱਥ ਆ ਜੇ, ਹਨਾ? ਕੰਮ ਨਹੀਂ ਨਹੀਂ ਹੁਣ ਕੀ ਕਰਾਂਗੇ?
ਜੀ ਬੱਚਿਆਂ ਨੂੰ ਪਤਾ ਹੀ ਨਹੀਂ ਜੀ, ਪਹਿਲਾਂ ਵਾਲੇ ਸੰਦਾਂ ਦੇ ਨਾਮ ਨਹੀਂ ਪਤਾ ਬੱਚਿਆਂ ਨੂੰ, ਕਿ ਬੱਚੇ ਹੁਣ ਉਹ ਕੰਮ ਕਰਦੇ ਨਹੀਂ, ਸ ਕੰਮ ਉਹ ਗਏ ਮੋਬਾਈਲਾਂ 'ਤੇ ਹੋ ਗਏ, ਟੀਵੀਆਂ 'ਤੇ ਹੋ ਗਏ ਬਸ।
ਪਿੰਗਲਵਾੜਾ ਸ਼ਾਖਾ ਦਾ ਚੌਵੀਵਾਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਪਰ ਉੱਥੇ ਹੀ ਇਸ ਮੌਕੇ ਤੇ ਪਿੰਗਲਵਾੜਾ ਸੰਗਰੂਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਪੁਰਾਣਾ ਸੱਭਿਆਚਾਰ ਸੀ, ਪੁਰਾਣੇ ਪਿੰਡ ਹੁੰਦੇ ਸੀ, ਚਾਹੇ ਉਹ ਚੱਕੀ ਹੋਵੇ। ਇਸ ਜੇਕਰ ਗੱਲ ਕੀਤੀ ਜਾਵੇ ਤਾਂ ਚੱਕੀ ਚਲਾਈ ਜਾਂਦੀ ਸੀ, ਹਰ ਘਰ ਦੇ ਵਿੱਚ ਚੱਕੀ ਹੁੰਦੀ ਸੀ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਣਕ ਪਾਈ ਜਾਂਦੀ ਸੀ। ਕਣਕ ਪਾਉਣ ਤੋਂ ਬਾਅਦ ਇਸ ਨੂੰ ਗੇੜ ਦਿੱਤਾ ਜਾਂਦਾ ਸੀ ਅਤੇ ਆਟਾ ਇਸ ਜਗ੍ਹਾ ਦੇ ਉੱਤੋਂ ਨਿਕਲਦਾ ਸੀ ਅਤੇ ਹਰ ਰੋਜ਼ ਇਸ ਤਰ੍ਹਾਂ ਹੀ ਲੋਕ ਕਰਦੇ ਸੀ ਅਤੇ ਤਾਜ਼ਾ ਪੀਹਾ ਹੋਇਆ ਆਪਣੇ ਹੱਥੀਂ ਆਟਾ ਖਾਧਾ ਜਾਂਦਾ ਸੀ। ਸ਼ਾਇਦ ਤੰਦਰੁਸਤ ਜੋ ਬਜ਼ੁਰਗ ਨੇ ਉਹਨਾਂ ਦੇ ਤੰਦਰੁਸਤ ਰਹਿਣ ਦਾ ਕਾਰਨ ਹੀ ਅਜਿਹਾ ਕਿ ਲੋਕ ਆਪਣੇ ਹੱਥੀਂ ਕਿਰਤ ਜਿੱਥੇ ਕਰਦੇ ਸੀ, ਉੱਥੇ ਹੀ ਆਟਾ ਵੀ ਆਪਣੇ ਹੱਥੀਂ ਪੀਸਿਆ ਜਾਂਦਾ ਸੀ। ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਇਹ ਪੱਥਰ ਆ ਘਸ ਜਾਂਦਾ ਸੀ ਤਾਂ ਦੂਸਰੇ ਇਸ ਤਰ੍ਹਾਂ ਦੇ ਪੱਥਰ ਲਗਾ ਲਿੱਤੇ ਜਾਂਦੇ ਸੀ। ਪਰ ਉੱਥੇ ਹੀ ਜੇਕਰ ਮਧਾਣੀ ਦੀ ਗੱਲ ਕੀਤੀ ਜਾਵੇ, ਜੋ ਅਕਸਰ ਪਹਿਲਾਂ ਹੱਥਾਂ ਦੇ ਨਾਲ ਰਿੜਕਿਆ ਜਾਂਦਾ ਸੀ, ਬੇਸ਼ੱਕ ਹੁਣ ਯੁੱਗ ਬਦਲ ਚੁੱਕਿਆ, ਹੱਥਾਂ ਦੀ ਜਗ੍ਹਾ ਮੋਟਰਾਂ ਨੇ ਲੈ ਲਿੱਤੀ। ਪਰ ਇਸ ਦੇ ਨਾਲ ਹੀ ਚੁੱਲ੍ਹਾ ਚੌਕਾ, ਚੁੱਲ੍ਹਾ ਚੌਕਾ ਤੁਸੀਂ ਵੇਖ ਸਕਦੇ, ਜਿਹਨੂੰ ਆਪਾਂ ਓਟਾ ਵੀ ਕਹਿ ਦਿੰਦੇ ਹਾਂ। ਅਕਸਰ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਅਕਸਰ ਜਦੋਂ ਵੜਦੇ ਸੀ ਤਾਂ ਜੋ ਵਿਹੜੇ ਸੀ, ਵਿਹੜਿਆਂ ਦੇ ਵਿੱਚ ਓਟਾ ਬਣਿਆ ਹੁੰਦਾ ਸੀ, ਚੁੱਲ੍ਹਾ ਚੌਕਾ ਬਣਿਆ ਹੁੰਦਾ ਸੀ, ਜਿਸ ਜਗ੍ਹਾ ਦੇ ਉੱਤੇ ਜੋ ਰੋਟੀ ਖਾਣਾ ਬਣਾਇਆ ਜਾਂਦਾ ਸੀ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਚਰਖੇ ਦੀ, ਚਰਖਾ ਤੁਸੀਂ ਵੇਖ ਸਕਦੇ ਹੋ ਜੋ ਕਿ ਅਲੋਪ ਹੋ ਚੁੱਕਿਆ। ਪੂਣੀਆਂ ਕੱਤੀਆਂ ਜਾਂਦੀਆਂ ਸੀ ਅਤੇ ਕਈ ਕਈ ਕੁੜੀਆਂ ਦੀਆਂ ਜੋ ਡਾਰਾਂ ਧਾਣੀਆਂ ਦੇ ਵਿੱਚ, ਧਾਣੀਆਂ ਦੇ ਰੂਪ ਦੇ ਵਿੱਚ ਇਸ ਚਰਖੇ ਨੂੰ ਕੁੜੀਆਂ ਆਪਣੀਆਂ ਪੰਜ ਪੰਜ ਸੱਤ ਸੱਤ ਚਰਖੇ ਡਾਹ ਲੈਂਦੀਆਂ ਸੀ ਅਤੇ ਪੂਰੀ ਪੂਰੀ ਰਾਤ ਚਰਖੇ ਕੱਤਦੇ ਰਹਿੰਦੀਆਂ ਸੀ ਅਤੇ ਪੂਣੀਆਂ ਕੀਤੀਆਂ ਜਾਂਦੀਆਂ ਸੀ। ਪਰ ਜੇਕਰ ਪੰਜਾਬ ਦੇ ਸੱਭਿਆਚਾਰ ਦੀ ਗੱਲ ਕੀਤੀ ਜਾਵੇ, ਇਸ ਨੂੰ ਜਾਲੀ ਵੀ ਆਖਿਆ ਜਾਂਦਾ, ਵੈਸੇ ਇਸ ਨੂੰ ਡੋਲੀ ਆਖਿਆ ਜਾਂਦਾ। ਇਸ ਦੇ ਵਿੱਚ ਖਾਣ ਪੀਣ ਵਾਲੀਆਂ ਜੋ ਵਸਤੂਆਂ ਸੀ ਉਹਨਾਂ ਨੂੰ ਰੱਖਿਆ ਜਾਂਦਾ, ਚਾਹੇ ਉਹ ਦੁੱਧ ਹੋਵੇ, ਦਹੀਂ ਹੋਵੇ, ਰੋਟੀ ਹੋਵੇ, ਰੋਟੀਆਂ ਦੇ ਛਾਬੇ ਤੱਕ ਰੱਖੇ ਜਾਂਦੇ ਸੀ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਆਉਣ ਵਾਲਾ ਜੋ ਸਮਾਂ ਲਗਾਤਾਰ ਬਦਲਦਾ ਜਾਂਦਾ। ਤੁਸੀਂ ਵੇਖ ਸਕਦੇ ਹੋ ਪੰਜਾਬ ਊੜਾ ਆੜਾ ਇਸ ਜਗ੍ਹਾ ਦੇ ਉੱਤੇ ਲਗਾਇਆ ਗਿਆ ਟੇਬਲ ਫੈਨ ਪੱਖਾ, ਜੋ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਵਿਆਹਾਂ ਦੇ ਵਿੱਚ ਸਾਈਕਲ ਬਹੁਤ ਵੱਡੀ ਚੀਜ਼ ਹੁੰਦੀ ਸੀ। ਉਸ ਸਮੇਂ ਸਾਈਕਲ ਨਹੀਂ ਮਿਲਦਾ ਹੁੰਦਾ ਸੀ ਵਿਆਹਾਂ ਦੇ ਵਿੱਚ, ਹੁਣ ਤਾਂ ਕਾਰਾਂ ਬੇਸ਼ੱਕ ਦੇਣ ਲੱਗ ਗਏ, ਪਰ ਟੇਬਲ ਫੈਨ ਪੱਖਾ ਵੀ ਕਿਤੇ ਕਿਤੇ ਦਿਖਾਈ ਦਿੰਦਾ ਸੀ। ਟੇਬਲ ਫੈਨ ਪੱਖਾ ਇਸ ਲਈ ਆ ਕਿ ਟੇਬਲ ਦੇ ਉੱਤੇ ਰੱਖ ਕੇ ਇਸ ਦੀ ਹਵਾ ਲੈਤੀ ਜਾਂਦੀ ਸੀ। ਪਰ ਇੱਥੇ ਜ਼ਿਕਰਯੋਗ ਗੱਲ ਇਹ ਵੀ ਆ ਕਿ ਇੱਕ ਛੋਟੇ ਜਿਹੇ ਟੇਬਲ ਫੈਨ ਪੱਖਾ ਅੱਠ ਅੱਠ ਨੌ ਨੌ ਦਸ ਦਸ ਮੰਜੇ ਡਾਹੇ ਹੁੰਦੇ ਸੀ ਤਾਂ ਦਸਵੇਂ ਮੰਜੇ ਨੂੰ ਵੀ ਹਵਾ ਲੱਗਦੀ ਹੁੰਦੀ ਸੀ। ਖੂਹ ਆ, ਖੂਹ ਬਣਾਇਆ ਗਿਆ, ਖੂਹ ਬਣਾਇਆ ਗਿਆ ਬਾਲਟੀ ਦੀ ਜਗ੍ਹਾ। ਇਸ ਤਰ੍ਹਾਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਬਾਲਟੀਆਂ ਨੀਚੇ ਉਤਾਰ ਦਿੱਤੀ ਜਾਂਦੀ ਸੀ ਅਤੇ ਖਿੱਚੀ ਜਾਂਦੀ ਸੀ, ਜਿਸ ਦੇ ਨਾਲ ਤੌੜੇ ਭਰੇ ਜਾਂਦੇ ਸੀ ਪਾਣੀ ਦੇ। ਨਹਾਉਣ ਧੋਣ ਦੀ ਗੱਲ ਕੀਤੀ ਜਾਵੇ ਤਾਂ ਪੀਣ ਵਾਲਾ ਪਾਣੀ ਵੀ ਇਸ ਨੂੰ ਯੂਜ ਕੀਤਾ ਜਾਂਦਾ ਸੀ ਅਤੇ ਨਹਾਉਣ ਦੇ ਲਈ ਵੀ ਇਹ ਪਾਣੀ ਵਰਤਿਆ ਜਾਂਦਾ ਸੀ। ਬੀਬੀ ਬੈਠੀ ਆ, ਥੋੜ੍ਹੀ ਦੇਰ ਪਹਿਲਾਂ ਚੱਕੀ ਗੇਟ ਤੇ ਨਜ਼ਰ ਆਉਂਦੇ ਸੀ। ਕੀ ਨਾਮ ਬੀਬੀ?
ਰਾਜਕੌਰ।
ਰਾਜਕੌਰ, ਬੜੀਆਂ ਚੱਕੀਆਂ ਚਲਾਈਆਂ ਹੋਣੀਆਂ, ਹੁਣ ਤਾਂ ਸਮਾਂ ਮੋਟਰਾਂ ਨੇ ਲੈ ਲਿੱਤਾ ਹੱਥਾਂ ਦਾ।
ਹਾਂ ਹਾਂ ਵੀਰਾ, ਜਿਉੜਾ ਮੋੜ ਪਿੰਡ ਹੈ। ਹਾਂ ਵੀਰਾ, ਚੱਕੇ ਬਥੇਰੇ ਚਲਾਈਆਂ ਨੇ, ਆਟਾ ਪੀਹਿਆ ਤੇ ਜਿਹੜੇ ਕੰਮ ਕਰ ਲਵੇ ਤਾਂ ਸਾਰੀ ਕੱਖਾਂ ਦੀ ਪੰਡ ਛੱਟਣੀ ਆਉਣ ਸਾਰ ਚਰਖੇ 'ਚ ਬਹਿ ਜਾਣਾ, ਉਹ ਲੜੇ ਲਮਕਾ ਤੇ ਬੋਰੀਆਂ ਭਰਤੇ, ਕੋਈ ਕੰਮ ਨਹੀਂ ਆਉਂਦੀਆਂ। ਹੁਣ ਵਿਕਦੇ ਵੀ ਨਹੀਂ ਹੈਗੀਆਂ ਉਹ। ਹੁਣ ਦਰੀਆਂ ਦੁਰੀਆਂ ਤਾਂ ਵਟਾ ਲਈਏ ਕੁਛ, ਦੱਸ ਤਾਂ ਦੇਵੋ ਵੀ ਕਿੱਥੇ ਵੱਟਦਾ ਉਹ। ਐਵੇਂ ਵਾਧੂ ਉਹ ਕੰਮ ਕਰੋ ਜਿਹੜਾ ਆ- ਆਪਣੇ ਹੱਥ ਆ ਜੇ, ਹਨਾ। ਕੰਮ ਨਹੀਂ ਨਹੀਂ ਹੁਣ ਕੀ ਕਰਾਂਗੇ? ਉਹ ਮੈਂ ਕਿਹਾ ਕੁੜੇ, ਕੁੜੀ ਕਹਿੰਦੀ ਮੈਨੂੰ ਚਾਰ ਖੇਤ ਚਾਹੀਦੇ ਨੇ। ਮੈਂ ਮੈਂ ਕਿਹਦੇ ਜਾਵਾਂ ਵਟਾਉਣ ਇਹਨੂੰ? ਹਾਂ ਪੁੱਤ, ਹੋਰ ਕੀ ਕਹਾਂ ਹੁਣ?
ਜੇਕਰ ਬੀਬੀ ਗੱਲ ਕੀਤੀ ਜਾਵੇ, ਲੱਗਦਾ ਕਿ ਜੋ ਬਜ਼ੁਰਗ ਨੇ ਉਹਨਾਂ ਦੀ ਤੰਦਰੁਸਤੀ ਦਾ ਰਾਜ ਹੀ ਇਹੀ ਆ ਕਿ ਆਪਾਂ ਰੋਜ਼ ਸਵੇਰੇ ਕਣਕ ਪਾਉਂਦੇ ਸੀ, ਆਟਾ ਪੀਸ ਲਈ, ਤਾਜ਼ਾ ਖਾਂਦੇ ਸੀ।
ਤਾਜ਼ਾ ਖਾਂਦੇ ਤੀ। ਹੁਣ ਬੱਤੀ ਸੌ ਰੋਗ ਲੱਗ ਰਹੇ ਨੇ ਪੁੱਤ। ਕੱਖਾਂ ਮੌਜ ਨਾਲ ਪੱਖੇ ਛੱਡ ਲਏ, ਏਸੀ ਲਾ ਕੇ ਲਾ ਰੱਖੇ ਨੇ। ਆ ਗਰਮੀ ਆਉਂਦੀ ਨਹੀਂ, ਗਰਮੀ ਕਿੱਥੋਂ ਆਊਗੀ ਜਦੋਂ ਕੰਮ ਨਹੀਂ ਬਾਹਰ ਕਰਦੀਆਂ?
ਅੱਗੇ ਡੱਕਿਆਂ ਨੂੰ ਜਾਂਦੀਆਂ, ਹਰਾ ਹਰਾ ਲੈਣ ਜਾਂਦੀਆਂ, ਮੁੜਕਾ ਆ ਜਾਂਦਾ ਤੇ ਪਸੀਨਾ। ਕਹਿੰਦੇ ਹੈ ਹੈ ਇਹਦਾ ਇੱਥੇ ਦਮ ਲੈ ਲਓ, ਇੱਥੇ ਅੱਧਾ ਆ ਗਿਆ, ਇੱਥੇ ਦਮ ਲੈ ਲਓ। ਕਿੱਥੇ ਸਰਦਾਰਾਂ ਦੀ ਕੋਠੀ ਹੈ? ਆਹ ਉਰੇ ਸਰਦਾਰ ਨੇ ਸਾਡੇ ਮਹਾਤੋਲੇ ਕੋਲੇ, ਉੱਥੇ ਬਰੋਟਾ ਹੁੰਦਾ ਵੱਡਾ, ਉੱਥੇ ਦਮ ਲੈਂਦੀਆਂ ਸੀ। ਆਗਾਂ ਦੇ ਪਰੇ ਸਿਰ ਤੇ ਹੁੰਦੇ। ਸੱਸ ਕਹਿੰਦੀ ਹੁੰਦੀ, ਲਿਆ ਚੱਲ ਚੱਕ ਟੋਕਰਾ ਧਰ ਲਾਉਂਦੀ ਸਿਰ ਤੇ, ਚੱਲ ਮਿੱਟੀ ਲਿਆਈਏ ਚੁੱਲ੍ਹੇ ਇੱਧਰੋਂ ਪਟਾ ਕੇ ਇੱਧਰ ਕਰੀਏ, ਐਂ ਕਰਦੀ ਸੀ ਸੱਸ ਸਾਡੀ। ਹੁਣ ਤਾਂ ਸੱਸਾਂ ਮੌਜ ਨੇ।
ਯਾਨੀ ਕਿ ਫੌਜੀਆਂ ਵਾਂਗੂ ਵਿਹਲੇ ਨਹੀਂ ਬੈਠਣ ਦਿੰਦੇ ਸੀ।
ਦਿੰਦੀ ਤੀ ਬੁੜੀ ਨਹੀਂ ਤੀ ਬੈਠਣ ਦਿੰਦੀ, ਚੱਲ ਉੱਥੇ ਮਿੱਟੀ ਲਿਆਈਏ, ਚੁੱਲ੍ਹੇ ਪਾਈਏ, ਫੇਰ ਹਾਰੇ ਪਾਈਏ, ਬੈਠਣ ਦੀ। ਫਿਰ ਦੁਪਹਿਰੇ ਨੂੰ ਹੱਥਾਂ ਨੂੰ ਜਦੋਂ ਦੁੱਧ ਦਿੰਦੀ, ਪਲਾ ਪਲਾ ਦੁੱਧ ਮਸਾਂ ਪਾਉਂਦੀ, ਆਪ ਦੁੱਧ ਤੇ ਬਹਿ ਜਾਂਦੀ ਫੇਰ, ਵੇ ਆ ਜਾ।
ਹਾਂ।
ਇੱਧਰ ਕਰ ਲਓ। ਵਧੀਆ ਮੂਵੀ ਕਰਾ ਲਈ।
ਮੂਵੀ ਕਰਾ ਲਈ, ਹੋਰ ਥੋੜੀ ਵੀ ਨਾਲ ਹੀ ਹੋ ਗਈ।
ਹੋਰ ਬਣਾਓ, ਹੋਰ ਬਣਾਓ।
ਕੀ ਨਾਮ ਬੇਬੇ?
ਹਾਂ ਬੇਟਾ।
ਨਾ ਬੇਟਾ, ਹਾਂ ਦੱਸ ਦੇ ਤੂੰ
ਬੇਬੇ, ਬੜਾ ਮਤਲਬ ਤੁਸੀਂ ਤਾਂ ਆਪਣੇ ਜ਼ਮਾਨੇ ਦੇ ਵਿੱਚ ਇਹ ਪੁਰਾਣਾ ਸਭ ਕੁਝ ਦੇਖਿਆ ਹੋਇਆ, ਜੋ ਇੱਥੇ ਦਿਖਾਇਆ ਗਿਆ, ਪੁਰਾਣਾ ਪਿੰਡ ਦਿਖਾਇਆ ਗਿਆ, ਚਾਹੇ ਉਹ ਡੋਲੀ ਹੋਵੇ ਜਿਹਨੂੰ ਆਪਾਂ ਜਾਲੀ ਵੀ ਕਹਿ ਦਿੰਦੇ ਹਾਂ ਹੈ ਨਾ, ਦੁੱਧ ਰੱਖਦੇ ਸੀ, ਰੋਟੀ ਵੀ ਰੱਖੀ ਜਾਂਦੀ ਸੀ, ਚਾਹੇ ਓਟਾ ਚਾਹੇ ਚੁੱਲ੍ਹਾ ਚੌਕਾ ਕਹਿ ਲਈਏ।
ਹਾਂ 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 ਰੱਖਦੇ ਤੇ ਪੁੱਤ।
ਕੁਛ ਵੀ ਹੈ ਪੁੱਤ, ਸਭ ਕੁਛ ਹੈ, ਸਾਰੇ ਕਾਸੇ ਨੂੰ ਹੀ ਆਪਾਂ ਬਣਾਉਣੇ ਹੁੰਦੇ ਹੈਗੇ।
ਹਾਂ ਬੋਲ ਇੱਧਰ ਝਾਕ ਨਾਲੇ।
ਹਾਂਜੀ।
ਬੀਬੀ, ਹੁਣ ਕ- ਕਿੰਨਾ ਕੁ ਫਰਕ ਲੱਗਦਾ? ਕਿਉਂਕਿ ਉਦੋਂ ਜ਼ਿੰਦਗੀ ਬੜੀ ਸੁਖਾਲੀ ਹੁੰਦੀ ਸੀ, ਬੇਸ਼ੱਕ ਆਪਣੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਜ਼ਿਆਦਾ ਪੈਸਾ ਨਹੀਂ ਹੁੰਦਾ ਸੀ, ਪਰ ਆਪਸੀ ਮੋਹ 'ਚ ਭਾਈਚਾਰਾ ਜਾਂ ਫਿਰ ਮਿਲ ਵਰਤਨ।
ਹਾਂ
ਕਹਿੰਦੇ ਨੇ ਵੀ ਕਿ ਉਸ ਸਮੇਂ ਤਾਂ ਅ, ਜਿਹੜੀ ਅ, ਅ, ਘਰ ਦੀ ਬਹੂ ਹੁੰਦੀ ਸੀ, ਪਹਿਲਾਂ ਸਾਰੇ ਟੱਬਰ ਦੀ ਰੋਟੀ ਬਣਾਉਂਦੀ ਸੀ, ਫੇਰ ਕਿਤੇ ਆਪ ਖਾਂਦੀ।
ਹਾਂ ਖਾਂਦੀ ਤੀ, ਪਿੱਛੋਂ ਖਾਂਦੀ ਤੀ ਆਪ ਰੋਟੀ ਸਾਰੇ ਟੱਬਰ ਨੂੰ।
ਹਾਂਜੀ ਹਾਂ, ਪਿੱਛੋਂ ਮਿਲਦੀ ਹੁੰਦੀ ਪੁੱਤ, ਪਿੱਛੋਂ ਮਿਲਦੀ ਹੁੰਦੀ ਹਾਂ। ਐਂ ਥੋੜੋ ਤੀ ਪਹਿਲਾਂ ਹੀ ਪਕਾ ਕੇ ਪਹਿਲਾਂ ਹੀ ਖਾ ਲਈਏ, ਬਾਅਦ ਚ ਮਿਲਦੀ ਹੁੰਦੀ ਸੀ।
ਹਾਂ
ਹਾਂ ਬੇਟਾ, ਪਹਿਲਾਂ ਤਾਂ ਕੰਮ ਕੰਮ ਕਰੀ ਜਾਂਦੇ, ਕੰਮ ਕਰੀ ਜਾਂਦੇ, ਖਾਣ ਵੇਲੇ ਖਾਣ ਵੇਲੇ ਬਾਅਦ ਚ ਰੋਟੀ ਮਿਲਦੀ ਤੀ।
ਹੁਣ ਤਾਂ ਖਾਣ ਬਿਜਲੀ ਖਾਣ ਲੱਗ ਜਾਂਦੀਆਂ ਨੇ। ਇਹਨੂੰ ਪਾਏ ਨੂੰ।
ਕੀ ਨਾਮ ਬੀਬੀ?
ਬਲਵਿੰਦਰ ਕੌਰ ਜੀ।
ਬਲਵਿੰਦਰ, ਤੁਸੀਂ ਵੇਖਿਆ ਇਹ ਸਾਰਾ ਕੁਝ ਆਪਣੇ ਟਾਈਮ, ਕਿੰਨਾ ਕੁ ਫਰਕ ਲੱਗਦਾ ਜਦੋਂ ਹੁਣ ਇਹ ਪੁਰਾਣੀਆਂ ਚੀਜ਼ਾਂ ਦੇਖਦੇ ਹੋ, ਯਾਦ ਤਾਂ ਆਉਂਦੀ ਹੋਊ?
ਹਾਂਜੀ ਹਾਂ, ਯਾਦ ਆਉਂਦੀ ਹੈ ਜੀ, ਵਧੀਆ ਸੀਗਾ ਜੀ ਪਹਿਲਾਂ। ਹਾਂਜੀ।
ਅੱਜ ਇੱਥੇ ਪੁਰਾਣਾ ਪਿੰਡ ਦਰਸਾਇਆ ਗਿਆ, ਦਿਖਾਇਆ ਗਿਆ, ਆਹ ਦੇਖ ਕੇ ਬੱਚੇ ਵੀ ਪੁੱਛਦੇ ਹੋਣੇ ਵੀ ਆਹ ਕੀ ਚੀਜ਼ ਹੁੰਦੀ ਸੀ, ਹਨਾ?
ਹਾਂਜੀ ਹਾਂ।
ਕਿਉਂਕਿ ਜੇਕਰ ਗੱਲ ਕੀਤੀ ਜਾਵੇ ਚਰਖਾ, ਚਰਖਾ ਤਾਂ ਪਹਿਲਾਂ ਕੁੜੀਆਂ ਤਰਿੰਜਣਾਂ ਦੇ ਵਿੱਚ ਬਹਿ ਜਾਂਦੀਆਂ ਸੀ, ਸਾਰੀ ਸਾਰੀ ਰਾਤ ਅ, ਗੱਲਾਂ ਕਰੀ ਜਾਂਦੇ, ਨਾਲੇ ਚਰਖਾ ਕੱਤੀ ਜਾਣਾ।
ਹਾਂਜੀ। ਕੱਤਦੇ, ਹਾਂਜੀ ਹਾਂ, ਕੱਤਦੇ ਸੀਗੇ ਜੀ ਸਾਰੀ ਸਾਰੀ ਰਾਤ ਦੀ। ਹਾਂਜੀ, ਐਵੇਂ ਸੀਗਾ ਜੀ, ਬਹੁਤ ਵਧੀਆ ਸੀਗਾ ਜੀ ਪਹਿਲਾਂ, ਅਤੇ ਹੁਣ ਤਾਂ ਸਾਰੇ ਮਸ਼ੀਨਾਂ ਵਾਲਾ ਕੰਮ ਹੋ ਗਿਆ ਜੀ।
ਮੋਬਾਇਲ ਦੀ ਯੁੱਗ ਆ ਗਿਆ ਨਾ।
ਹਾਂ, ਮੋਬਾਇਲੀ ਯੁੱਗ ਆ ਗਿਆ ਜੀ ਹੁਣ ਤਾਂ। ਹੁਣ ਤਾਂ ਸਾਰਾ ਕੁਛ ਹੀ ਬਸ ਨੈੱਟ ਦੱਸਦਾ ਜੀ। ਹਾਂਜੀ।
ਕੀ ਨਾਮ ਬੇਬੇ?
ਨਰਿੰਦਰ ਕੌਰ ਜੀ।
ਨਰਿੰਦਰ, ਤੁਸੀਂ ਪੁਰਾ- ਪੁਰਾਣਾ ਸਮਾਂ ਵੀ ਦੇਖਿਆ ਤੇ ਨਵਾਂ ਵੀ ਵੇਖ ਰਹੇ ਹੋ, ਤੇ ਜਦੋਂ ਹੁਣ ਪੁਰਾਣਾ ਸਮਾਂ ਆਪ ਦੇਖਦੇ ਹੋ ਜਾਂ ਬੱਚਿਆਂ ਨੂੰ ਦਿਖਾਉਂਦੇ ਹੋ, ਅ, ਤਾਂ ਯਾਦ ਤਾਂ ਆਉਂਦੀ ਹੋਊਗੀ ਪੁਰਾਣੇ ਸਮੇਂ।
ਹਾਂਜੀ, ਬੱਚਿਆਂ ਨੂੰ ਪਤਾ ਹੀ ਨਹੀਂ ਜੀ, ਪਹਿਲਾਂ ਵਾਲੇ ਸੰਦਾਂ ਦੇ ਨਾਮ ਨਹੀਂ ਪਤਾ ਬੱਚਿਆਂ ਨੂੰ, ਕਿ ਬੱਚੇ ਹੁਣ ਉਹ ਕੰਮ ਕਰਦੇ ਨਹੀਂ, ਕੰਮ ਉਹ ਗਏ, ਮੋਬਾਈਲਾਂ ਤੇ ਹੋ ਗਏ, ਟੀਵੀਆਂ ਤੇ ਹੋ ਗਏ ਬਸ। ਤੇ ਪਹਿਲਾਂ ਵਾਲਾ ਯੁੱਗ ਬਹੁਤ ਵਧੀਆ ਤੀ ਭਾਈ, ਏਕਾ ਤੀ, ਥੋਕਾ ਤੀ, ਸਵਾਤ ਥਵਾਕ ਤੀ, ਸਾਰੇ ਲੋਕਾਂ 'ਚ ਪਿਆਰ ਮੁਹੱਬਤ ਤੀ, ਹੁਣ ਉਹ ਨਹੀਂ ਰਹੀ।
ਹੁਣ ਸਾਰਾ ਕੁਛ ਗਿਆ। ਉਹ ਪੁਰਾਣੇ ਚੀਜ਼ਾਂ ਦਾ ਬੱਚਿਆਂ ਨੂੰ ਨਹੀਂ ਪਤਾ ਜੀ, ਹੁਣ ਸਾਨੂੰ ਪਤਾ ਹੈਗਾ ਜਿਹੜੇ ਅਸੀਂ ਪੁਰਾਣੇ ਆ ਗਏ। ਹਾਂ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਬੱਚੇ ਨੇ, ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹਨਾਂ ਨੂੰ ਨਹੀਂ ਪਤਾ ਜੋ ਪੁਰਾਣਾ ਸੱਭਿਆਚਾਰ ਆ। ਪੁਰਾਣੇ ਪਿੰਡ ਹੁੰਦੇ ਸੀ, ਚੁੱਲ੍ਹਾ ਚੌਕਾ ਹੁੰਦਾ ਸੀ, ਜਾਂ ਫਿਰ ਗੱਲ ਕੀਤੀ ਜਾਵੇ ਚ ਚੱਕੀਆਂ ਹੁੰਦੀਆਂ ਸੀ ਜੋ ਹੱਥ ਦੇ ਨਾਲ ਗੇੜੀਆਂ ਜਾਂਦੀਆਂ ਸੀ। ਕੀ ਨਾਮ ਬੇਬੇ?
ਬਲਜੀਤ ਕੌਰ।
ਬਲਜੀਤ, ਕਿਸ ਤਰ੍ਹਾਂ ਵੇਖਦੇ ਹੋ, ਪੁਰਾਣਾ ਸਮਾਂ ਵੀ ਵੇਖਿਆ, ਬੜਾ ਹੀ ਸੁਨਹਿਰੇ ਦਿਨ ਹੁੰਦੇ ਸੀ। ਬੇਸ਼ੱਕ ਹੁਣ ਮੋਬਾਈਲਾਂ ਨੇ ਉਹ ਸਮਾਂ ਲੈ ਲਿਆ, ਆਪਸੀ ਮਿਲਵਰਤਨ ਚਲਾ ਗਿਆ, ਤੇ ਅਕਸਰ ਵੇਖਿਆ ਜਾਂਦਾ ਸੀ ਕਿ ਚਾਹੇ ਉਹ ਚ ਚਰਖਾ ਹੋਵੇ ਤਾਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸੀ, ਇੱਕ ਦੂਜੇ ਦਾ ਦੁੱਖ ਸੁੱਖ, ਜਾਂ ਫਿਰ ਸਾਰੀ ਰਾਤ ਪੂਣੀਆਂ ਕੱਤੀਆਂ ਜਾਣੀਆਂ।
ਤੀਆਂ ਆਉਂਦੀ ਸੀਗੀਆਂ, ਬੈਠੀਆਂ ਕੱਤਦੀਆਂ ਸੀਗੇ ਰਾਤਾਂ ਨੂੰ, ਸੋਪ ਪਾਉਂਦੀਆਂ, ਫਿਰ ਉਹਦੇ ਵਿੱਚ ਬੜਾ ਸੋਹਣਾ ਲੱਗਦਾ ਅਤੇ ਆਪ ਦਾ ਮਨੋਰੰਜਨ ਕਰਦੀਆਂ ਰਾ ਸ਼ਾਮ ਨੂੰ ਬੈਠ ਕੇ, ਅਤੇ ਸਵੇਰ ਤੋਂ ਸ਼ਾਮ ਤੱਕ ਉਨੀ ਜ ਉੱਥੇ ਜਗ੍ਹਾ 'ਤੇ ਉੱਥੇ ਬਹਿ ਕੇ ਖਾਣਾ, ਗੁਆਂਢੀਆਂ ਦੇ ਬੈਠਣਾ ਉੱਥੇ ਵੀ। ਆਪ ਇਹ ਨਹੀਂ ਸੀ ਪਤਾ ਵੀ ਇਹਦੇ ਮਾਂ ਬਾਪ ਨੇ, ਮੇਰੇ ਮਾਂ ਬਾਪ ਨੇ, ਸਾਰਾ ਪਰਿਵਾਰ ਇੱਕੋ ਹੀ ਲੱਗਦਾ ਸੀ ਉਸ ਟਾਈਮ 'ਤੇ।
ਹਾਂ,
ਇਹ ਤਾਂ ਹੁਣ ਇਹ ਮੋਬਾਇਲ ਮੋਬਾਇਲਾਂ ਨੇ ਲਾ ਲਓ ਵੀ ਕਿਵੇਂ ਵੀ ਲਾ ਲਓ, ਬਸ ਉਹ ਚੀਜ਼ ਨਾ ਹੀ ਰਹੀ ਹੈ, ਨਾ ਹੀ ਰਹਿਣੀ ਆਉਣੀ ਹੈ।
ਮੋਬਾਈਲ ਹੁਣ ਤਾਂ ਮੁੰਡੇ ਮੋਬਾਈਲ ਦੇਖੀ ਜਾਂਦੇ।
ਹੁਣ ਜੇ ਆਪਾਂ ਕਹਿੰਦੇ ਹਾਂ ਆਪਣਾ ਵਿਰਸਾ ਹੈ, ਅਤੇ ਵਿਰਸਾ ਯਾਦ ਤਾਂ ਰਹਿੰਦਾ ਆਪਣੇ, ਯਾਦ ਤਾਂ ਰਹੂਗਾ, ਪਰ ਉਹ ਚੀਜ਼ ਨਹੀਂ ਆਉਂਦੀ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਨਾ ਕੋਈ ਕਢਾਈ ਬਾਰੇ, ਨਾ ਸਿਲਾਈ ਬਾਰੇ। ਹੁਣ ਦਰੀਆਂ ਵੀ ਬੁਣੀਆਂ, ਚਾਦਰਾਂ ਵੀ ਕੱਢੀਆਂ, ਚਰਖੇ ਵੀ ਕੱਤੇ, ਹਰ ਇੱਕ ਕੰਮ ਕਰਿਆ ਵੀ ਹਾਂ, ਕੋਈ ਕੰਮ ਨਹੀਂ ਆਪਾਂ ਨੇ ਛੱਡਿਆ ਵੀ ਜਿਹੜਾ ਆਪਣੇ ਆਪਦੇ ਉਸ 'ਚ ਨਹੀਂ, ਨਾ ਆਪਣੇ ਮਾਂ ਬਾਪ ਦਾ ਵੀ ਸਹਾਰਾ ਬਣੇ।
ਨਹੀਂ ਪਤਾ ਇਹਨਾਂ ਨੂੰ। ਹਾਂ, ਮੈਸਾਂ ਵੀ ਪਾਈਆਂ ਨੇ।
ਉੱਥੇ ਵੀ ਆਪਣੇ ਮਾਂ ਬਾਪ ਦੀ ਮਦਦ ਕਰੀ ਅਤੇ ਉੱਥੇ ਵੀ ਪਤਾ ਸੀਗਾ ਵੀ ਅਸੀਂ ਆਪਣੇ ਮਾਂ ਬਾਪ ਦੇ ਨਾਲ ਚੱਲਣਾ ਰਲ ਕੇ। ਧੀ ਅਤੇ ਪੁੱਤ ਦੇ ਵਿੱਚ ਇਹ ਫਰਕ ਸੀਗਾ ਵੀ ਹਾਂ, ਧੀਆਂ ਅਤੇ ਪੁੱਤਾਂ ਨਾਲ ਤਾਂ ਕੋਈ ਨੀਤੀ ਕਰਦਾ, ਠੀਕ ਹੈ ਨਾ, ਵੀ ਕੋਈ ਫਰਕ ਨਹੀਂ ਹੈਗਾ। ਮੈਂ ਹੁਣ ਤਾਂ ਬਸ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਦੇ ਮਾਹੌਲ ਦਾ, ਨਾ ਕੋਈ ਧੀ, ਨਾ ਕੋਈ ਪੁੱਤ, ਨਾ ਕੋਈ ਕਿਸੇ ਦਾ ਕੁਛ ਹੋਰ।
ਨਹੀਂ ਬੀਬੀ, ਪੁਰਾਣਾ ਸਮਾਂ ਯਾਦ ਤਾਂ ਬਹੁਤ ਆਉਂਦਾ ਹੋਊਗਾ।
ਆਉਂਦਾ ਬਾਈ, ਆਉਂਦਾ, ਉਹੀ ਆ ਜੇ ਅੱਗੇ ਵਾਲਾ, ਉਹੀ ਆ ਜੇ ਬਾਈ।
ਜ਼ਿਆਦਾ ਬ ਉਹ ਇਹ ਕਹਿੰਦੇ ਵੀ ਉਹੀ ਆ ਜਾਵੇ। ਮੱਕੀ ਦੀਆਂ ਰੋਟੀਆਂ ਨਾਲ ਸਾਗ ਬਣਿਆ ਹੁੰਦਾ, ਦੇਖੋ ਗੁਆਂਢੀਆਂ ਦੇ ਬਣਦਾ ਤਾਂ ਵੀ ਖਾਣਾ, ਆਪਣੇ ਦਾ ਉਹ ਤਾਂ ਬਣਨਾ ਹੀ ਬਣਨਾ ਸੀਗਾ, ਹੈ ਨਾ।
ਹਾਂ
ਵੀ ਅੱਗੇ ਇਹ ਚੀਜ਼ਾਂ ਹਰ ਇੱਕ ਨਾਲ ਗੁਆਂਢਾਂ ਦੇ ਨਾਲ ਆਪਾਂ ਰਲ ਕੇ ਖਾਂਦੇ ਸੀ।
ਬੀਬੀ, ਅਕਸਰ ਆਖਿਆ ਜਾਂਦਾ ਸੀ ਜਦੋਂ ਆਪਾਂ ਪਹਿਲਾਂ ਜਦੋਂ ਨਲਕੇ ਲੱਗੇ ਹੁੰਦੇ ਸੀ, ਨਹੀਂ ਹੁੰਦੇ ਸੀ, ਜਾਂ ਫਿਰ ਪੌ ਲੱਗੇ ਹੁੰਦੇ ਸੀ ਪਾਣੀ ਪੀਣ ਦੇ ਲਈ, ਆਪਾਂ ਅਕਸਰ ਬੋਕ ਨਾਲ ਪੀਂਦੇ ਸੀ, ਪਰ ਉਹਦਾ ਸਵਾਦ ਤੇ ਗਲਾਸ ਦਾ ਵੱਖਰਾ।
ਹਾਂ, ਪਾਣੀ ਗੇੜਦੇ ਸੀਗੇ। ਹਮ ਉਹ
ਹੁਣ ਹੁਣ ਵੀ ਹੁਣ ਵੀ ਸੋਚਦੇ ਹਾਂ, ਹੁਣ ਵੀ ਅਸੀਂ ਜਦੋਂ ਖੇਤ ਜਾਂਦੇ ਹਾਂ, ਕਈ ਵਾਰੀ ਖੇਤ ਦੇ ਵਿੱਚ ਜਾ ਕੇ ਮੋਟਰ ਚੱਲਦੀ ਹੈ, ਉੱਥੇ ਬੰਬੀ 'ਤੇ ਪਾਣੀ ਪੀਂਦੇ ਹਾਂ, ਉੱਥੇ ਓਕ ਦੇ ਨਾਲ ਪਾਣੀ ਪੀਂਦੇ ਹਾਂ।
ਹਾਂ, ਬੱਕਰਾ
ਉਹ ਸਵਾਦ ਅਤੇ ਇਹ ਸਵਾਦ ਦਾ ਬਹੁਤ ਅੰਤਰ, ਕਿੱਥੇ ਗਲਾਸ ਨਾਲ ਪੀਣਾ ਅਤੇ ਕਿੱਥੇ ਓਕ ਲਾ ਕੇ ਪੀਣਾ।
ਉਹ ਕਿਹਦੇ ਨਾਲ? ਹਾਂ ਹਾਂ, ਫਰਕ ਹੈ। ਹਾਂ, ਹੋਰ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਓਕ ਤੇ ਗਲਾਸ ਦਾ ਬੜਾ ਹੀ ਫਰਕ ਆ। ਜਦੋਂ ਓਕ ਦੇ ਨਾਲ ਪਾਣੀ ਪੀਤਾ ਜਾਂਦਾ ਤਾਂ ਪਾਣੀ ਬੜਾ ਹੀ ਸਵਾਦ ਲੱਗਦਾ, ਪਿਆਸ ਵੀ ਪਿਆਸ ਵੀ ਬੁੱਝਦੀ ਬੁਝਦੀ ਆ, ਕਿਉਂਕਿ ਹਰ ਇੱਕ ਦੇ ਵਿੱਚ ਬੋਝੇ ਦੇ ਵਿੱਚ ਗਲਾਸ ਨਹੀਂ ਹੁੰਦਾ ਸੀ ਉਸ ਸਮੇਂ, ਨਾ ਹੀ ਪੈਸੇ ਹੁੰਦੇ ਸੀ। ਬੀਬੀ, ਕੀ ਨਾਮ ਹੈ?
ਮਨਜੀਤ ਕੌਰ।
ਮਨਜੀਤ, ਕਿਸ ਤਰ੍ਹਾਂ ਵੇਖਦੇ ਹੋ ਪੁਰਾਣਾ ਸਮਾਂ ਹੰਢਾਇਆ, ਸਰੀਰ ਤੇ ਹੰਢਾਇਆ,
ਹੰਢਾਇਆ ਜੀ, ਬਹੁਤ ਹੰਢਾਇਆ, ਬਹੁਤ ਹੰਢਿਆ ਗਾ, ਪਰ ਉਹ ਜਿਹਾ ਸਮਾਂ ਆਉਣਾ ਹੀ ਨਹੀਂ ਮੁੜ ਕੇ। ਜਿਹੜਾ ਉਹ ਸਮਾਂ ਲੰਘ ਗਿਆ ਉਹ ਤਾਂ ਬਸ। ਹੁਣ ਤਾਂ ਕਿਸੇ ਦੇ ਖੂਨਾਂ 'ਚ ਪਾਣੀ ਹੈ, ਕੋਈ ਕਿਸੇ ਨੂੰ ਸਿਆਣਦਾ ਨਹੀਂ, ਕੋਈ ਧੀ ਨਹੀਂ, ਕੋਈ ਪੁੱਤ ਨਹੀਂ। ਆਪਦੇ ਆਪਦੀ ਬਹੂ ਨੇ, ਆਹ ਮੋਬਾਇਲ ਨੇ ਜਿਹੜੇ ਮੋਬਾਇਲਾਂ 'ਤੇ ਲੱਗ ਜਾਂਦੇ ਨੇ। ਇੱਕ ਦੂਜੇ ਕੋਈ ਰਿਸ਼ਤੇਦਾਰ ਆਉਂਦਾ, ਉਹ ਵੀ ਮੋਬਾਇਲ 'ਤੇ ਲੱਗ ਜਾਂਦਾ, ਕੋਈ ਗੱਲ ਨਹੀਂ ਕਰਦਾ ਕਿਸੇ ਨਾਲ। ਬਿੰਦ ਘੜੀ ਆਉਂਦਾ ਗਾ, ਉਹ ਵੀ ਮੋਬਾਇਲ 'ਤੇ ਲੱਗ ਜਾਂਦਾ। ਅੱਗੇ ਸਾਡੇ ਸਾਡੇ ਬਜ਼ੁਰਗਾਂ ਦੇ ਦੇਖਣ ਦੀ ਗੱਲ ਹੈ, ਮੇਰੇ ਸਹੁਰੇ ਦੇ, ਹੁਣ ਵੀ ਮੇਰਾ ਸਹੁਰਾ ਬੈਠਾ ਹੈਗਾ, ਪਰ ਉਹ ਦੇਖ ਲਓ ਜੀ, ਅਸੀਂ ਦਾਲ ਪਾਣੀ ਕਰਨਾ ਮੇਰੇ ਸਹੁਰੇ ਨੇ, ਦੇਖ ਲੈ, ਅਸੀਂ ਉਹਦੇ ਕਿੰਨੇ ਝਾਕ ਨਹੀਂ ਸਕਦੇ ਵੀ ਉੱਧਰ ਨੂੰ ਸਾ- ਮੇਰੇ ਦਾਦਾ ਸਹੁਰਾ ਸੀਗਾ ਵੀ, ਪਰ ਸਾਨੂੰ ਐ ਹਸਤੀ ਨਹੀਂ ਉਹਦੇ ਕਿੰਨੇ ਅਸੀਂ ਉਹ ਕਰ ਲਾਂਗੇ। ਪਰ ਸਾਗ ਪਾਣੀ ਰਿੱਝਣਾ ਸਾਡੇ ਗਿਆਰਾਂ ਘਰਾਂ 'ਚ ਜਾਂਦਾ ਜੀ, ਗਿਆਰਾਂ ਘਰਾਂ 'ਚ ਸਾਰੇ ਇੱਕ ਭਾਂਡੇ ਕਹਿੰਦੇ ਰਿੱਝੀ ਤੇ ਚੀਜ਼ ਸਾਰੀਆਂ ਖਾਂਦੀਆਂ। ਪਰ ਹੁਣ ਤਾਂ ਕੋਈ ਕਿਸੇ ਨੂੰ ਆਪਦੇ ਘਰ 'ਚ ਬਣ ਜਾਂਦੇ, ਉਹ ਚੁੱਪ ਕਰਕੇ ਬਹਿ ਕੇ ਖਾ ਲੈਂਦੇ ਨੇ।
ਹੁਣ ਤਾਂ ਬੀਬੀ ਅ, ਜੇਕਰ ਦੋ ਰਿਸ਼ਤੇਦਾਰ ਆ ਜਾਣ, ਉਹਨੂੰ ਰੋਟੀ ਖਵਾਉਣੀ ਮੁਸ਼ਕਲ ਹੋ ਜਾਂਦੀ।
ਉਹਨੂੰ ਖਵਾਉਣੀ ਆ, ਉਹ ਕਹਿੰਦੇ ਢਾਬੇ ਤੇ ਲੈ ਜਾਂਦੇ ਆ, ਹੋਟਲਾਂ ਤੋਂ ਖਵਾ ਦਿੰਦੇ ਆ। ਹੁਣ ਤਾਂ ਟੀਵੀਆਂ ਨੇ ਕੰਮ ਖਰਾਬ ਕਰਤੇ ਭਾਈ, ਆ ਮੋਬਾਈਲਾਂ ਨੇ ਕੁਛ। ਅੱਗੇ ਦੇਖ ਰਸੋਈ 'ਚ ਵੜਦੀਆਂ ਬੁੜੀਆਂ, ਵੜਨ ਨਾ ਦਿੰਦੀਆਂ, ਚੱਪਲ ਬਾਹਰ ਕਢਾਉਂਦੀਆਂ। ਹੁਣ ਤਾਂ ਚੁੰਨੀ ਫਰਿੱਜਾਂ ਤੇ ਟੰਗ ਦਿੰਦੀਆਂ ਨੇਗੀਆਂ, ਲੱਗ ਜਾਂਦੇ ਰੋਟੀ ਪਕਾਉਣ। ਪਰ ਇਹ ਮੈਂ ਮਾਹੌਲ ਨਹੀਂ ਆਪਾਂ ਨੇ ਇਹ ਠੀਕ ਵੀ ਕਦੋਂ ਕੋਈ ਧੀ ਪੁੱਤ ਮਾਂ ਬਾਪ ਨੂੰ ਨਾ ਉਹ ਕਰੇ, ਕੋਈ ਉਹ ਨਾ ਕਰੇ। ਬਸ ਬਹੁਤ ਮਾਹੌਲ ਖਰਾਬ ਆ ਭਾਈ ਹੁਣ ਵਰਗਾ।
ਜੀ, ਅ, ਕੀ ਨਾਮ ਹੈ?
ਰਘਵੀਰ ਸਿੰਘ ਜੀ।
ਰਘਵੀਰ, ਬੜਾ ਕੁਝ ਕਿਉਂਕਿ ਪਿੰਡ ਨਾਲ ਸੰਬੰਧਿਤ ਆਪਾਂ ਹਨਾ ਸਾਰੇ ਹੀ ਅ, ਪੇਂਡੂ ਜ਼ਿੰਦਗੀ ਵੀ ਵੇਖੀ ਆ, ਹੁਣ ਸ਼ਹਿਰ ਦੀ ਵੀ ਵੇਖ ਰਹੇ ਆ। ਉਹ ਸਮਾਂ ਵੀ ਸੀ ਜਦੋਂ ਕਿਸੇ ਕੋਲੇ ਸਾਈਕਲ ਨਹੀਂ ਹੁੰਦਾ ਸੀ, ਪਰ ਅੱਜ ਹਵਾਈ ਜਹਾਜ਼ ਵੀ ਲੋਕਾਂ ਕੋਲੇ ਆ ਗਏ ਹਨਾ। ਕਿਸ ਤਰ੍ਹਾਂ ਦੇਖਦੇ ਹੋ ਪਿੰਗਲਵਾੜਾ ਵੱਲੋਂ ਇੱਕ ਅ, ਪੁਰਾਣਾ ਪਿੰਡ ਦਿਖਾਇਆ ਗਿਆ?
ਬਹੁਤ ਤਕੜਾ ਪਿੰਡ ਦਿਖਾਇਆ ਕੱਲ੍ਹ, ਦੇਖਣ ਵਾਲੀ ਚੀਜ਼ ਤੀ, ਬਹੁਤ ਪੁਰਾਣੀਆਂ ਚੀਜ਼ਾਂ ਦਿਖਾਈਆਂ ਨੇ, ਬਹੁਤ ਤਕੜੀ ਚੀਜ਼ ਹੈ। ਜਿਹੜਾ ਹੁਣ ਪਹਿਲਾਂ ਜੀਅ ਲੱਗਦਾ ਸੀ, ਗੰਨਾ ਢੋਂਦੇ ਤੇ ਮੱਕੀ ਵੱਢਦੇ ਤੇ ਪਕਾਹਾਂ ਚੁਗਦੇ ਤੇ ਬੁੜੀਆਂ, ਕਿੰਨਾ ਖੇਤਾਂ 'ਚ ਜੀਅ ਲੱਗਦਾ ਸੀਗਾ। ਹੁਣ ਖੇਤ ਦੇ ਵਿੱਚ ਕੋਈ ਬੱਚਾ ਨਹੀਂ ਹੁੰਦਾ, ਕੇਰਾਂ ਕੱਖ ਵੱਢ ਲੈਂਦੇ, ਕੋਈ ਬੱਚਾ ਨਹੀਂ ਜਾਂਦਾ। ਸੁੰਨੇ ਦੇ ਸੁੰਨੇ ਖੇਤ ਪਏ ਨੇ, ਮੋਟਰਾਂ ਦੇ ਤਾਰਾਂ ਖੋਹੀ ਜਾਂਦੇ, ਟਰਾਂਸਫਾਰਮ ਚੱਕੇ ਜਾਂਦੇ ਨੇ, ਜਾਂ ਖੇਤ ਹੀ ਨਹੀਂ ਜਾਂਦਾ ਕੋਈ। ਜਵਾਕ ਨੇ, ਨਵੀਂ ਪੀੜ੍ਹੀ ਬਾਹਰ ਨੂੰ ਭੱਜ ਲਈ, ਜਿਹੜੇ ਹੁਣ ਬੁੜੇ ਨੇ ਵਿਚਾਰੇ ਸਾਡੇ ਵਰਗੇ, ਉਹ ਗੋਡੇ ਦੁਖਦੇ ਨੇ, ਉਹ ਇੱਥੇ ਬੈਠੇ ਨੇ। ਇਹੀ ਟਾਈਮ ਹੈ ਬਸ, ਹੁਣ ਕੋਈ ਪੁੱਛਦਾ ਨਹੀਂ, ਉਹ ਟਾਈਮ ਗਿਆ ਹੁਣ ਪਹਿਲਾਂ ਵਾਲਾ। ਹੁਣ ਇਹ ਤਾਂ ਪਿੰਗਲਵਾੜਾ
ਕੰਮ ਤਾਂ ਕਰਦੇ ਹੀ ਨਹੀਂ, ਕੰਮ ਤਾਂ ਕਹਿੰਦੇ ਕਰਨਾ ਸਾਨੂੰ ਸ਼ਰਮ ਆਉਂਦੀ ਹੈ। ਆ ਕੇ ਭਈਏ ਕਰਦੇ ਨੇ, ਭਈਏ ਕਰਦੇ ਨੇ ਨਾ ਕੰਮ। ਦੇਖੋ ਭਈਏ ਹੁਣ ਕਿਸੇ ਨੂੰ ਜੇ ਮਗਰੋਂ ਬੁੜੇ ਬੁੜੇ ਨੂੰ ਨਾ ਬੁੜਿਆਂ ਨੂੰ ਕੁੱਟਣਾ, ਤੁਸੀਂ ਇਹ ਵੀ ਦੇਖ ਲਿਓ, ਭਈਏ ਘਰ ਖੋਹਣਗੇ ਭਈਏ।
ਘਰ ਖੋਹਣਗੇ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਪਿੰਗਲਵਾੜਾ ਵੱਲੋਂ ਇੱਕ ਪੁਰਾਣਾ ਪਿੰਡ ਦਰਸਾਇਆ ਗਿਆ, ਦਿਖਾਇਆ ਗਿਆ। ਬੜਾ ਹੀ ਖੂਬਸੂਰਤ ਪਿੰਡ ਦੀਆਂ ਜੋ ਤਸਵੀਰਾਂ ਨੇ ਅਤੇ ਅਕਸਰ ਆਖਿਆ ਜਾਂਦਾ ਕਿ ਜੋ ਪਿੰਡ ਆ, ਪਿੰਡ ਦਾ ਪੁਰਾਣਾ ਸਮਾਂ ਉਸ ਨੂੰ ਚੇਤੇ ਕਰ ਕਰ ਅੱਜ ਵੀ ਬਜ਼ੁਰਗ ਭਾਵੁਕ ਹੋ ਉੱਠਦੇ ਨੇ। ਉਹਨਾਂ ਦਾ ਕਹਿਣਾ ਕਿ ਬੇਸ਼ੱਕ ਉਸ ਸਮੇਂ ਸਾਈਕਲ ਵੀ ਨਹੀਂ ਹੁੰਦਾ ਸੀ ਜਾਣ ਦੇ ਲਈ, ਬੇਸ਼ੱਕ ਅੱਜ ਜਹਾਜ਼ਾਂ ਦਾ ਦੌਰ ਚੱਲ ਪਿਆ, ਪਰ ਕਾਸ਼ ਕਾਸ਼ ਉਹ ਮੁੜ ਸਮਾਂ ਵਾਪਸ ਆ ਜਾਵੇ। ਕੈਮਰਾਮੈਨ ਮਹਿੰਦਰਪਾਲ ਦੇ ਨਾਲ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।